ਬੜੇ ਲੋਕੀ ਕਹਿੰਦੇ ਸੀ ਕਿ ਵੱਡੇ ਵੱਡੇ ਮਗਰਮੱਛਾਂ ਨੂੰ ਫੜੋ, ਤੇ ਜੇ ਅੱਜ ਮਗਰਮੱਛ ਨੂੰ ਫੜਿਆ ਤੇ ਬੜੇ ਮੈਂ ਕਿਹਾ ਪੋਲੀਟਿਕਸ ਵਾਲੇ ਇੱਕ ਦੂਜੇ ਦਾ ਸਾਥ ਦਿੰਦੇ ਪਏ। ਜਿਨ੍ਹਾਂ ਦਾ ਇੱਟ ਕੁੱਤੇ ਦਾ ਵੈਰ ਹੁੰਦਾ ਨਾ, ਉਹ ਵੀ ਉਸ ਇਨਸਾਨਾਂ ਦੇ ਸਾਥ ਦਿੰਦੇ ਪਏ ਆ। ਤੁਸੀਂ ਕੱਲ ਦੀ ਖਬਰ ਤਾਂ ਦੇਖ ਹੀ ਲਿੱਤੀ ਹੋਣੀ ਆ ਕਿ ਕੱਲ bikramjeet majithiya ਨੂੰ ਕਹਿੰਦੇ ਵਿਜੀਲੈਂਸ ਨੇ ਚੁੱਕ ਲਿਆ, ਜਿਹਦੇ ਤੇ ਪੰਜ ਸੌ ਪੰਜਾਹ ਕਰੋੜ ਦਾ ਘਪਲੇ ਦਾ ਵਿੱਚ ਮਾਮਲਾ ਆਇਆ। ਹੁਣ ਉਸ ਮਾਮਲੇ ਦੇ ਵਿੱਚ ਕੀ ਸੱਚਾਈ ਆ? ਇਹ ਝੂਠੀਆਂ ਰਾਜਨੀਤੀਆਂ ਖੇਡੀਆਂ ਜਾ ਰਹੀਆਂ, ਇੱਕ ਪੋਲੀਟਿਕਸ ਖੇਡਿਆ ਜਾ ਰਿਹਾ ਜਾਂ ਰਾਜਨੀਤੀ ਵੋਟਾਂ ਦੇ ਲਈ ਇਹ ਖੇਡੀ ਜਾ ਰਹੀ ਆ? ਹੁਣ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ, ਕਿਉਂਕਿ ਲੋਕ ਕਹਿੰਦੇ ਸੀ ਕਿ ਤੁਸੀਂ ਛੋਟੇ ਮੋਟੀਆਂ ਮੱਛੀਆਂ ਨੂੰ ਫੜਦੇ ਪਏ ਆ, ਤਾਂ ਵੱਡੇ ਵੱਡੇ ਮਗਰਮੱਛਾਂ ਨੂੰ ਕਦੋਂ ਹੱਥ ਪਾਓਗੇ? ਜੇ ਅੱਜ bhagwant maan ਨੇ ਮਗਰਮੱਛ ਨੂੰ ਹੱਥ ਪਾਇਆ ਤਾਂ ਉੱਥੇ ਅੱਜ ਕਈਆਂ ਦੀ ਬੈਂਡ ਵੱਜੀ ਪਈ ਆ, ਬੜੇ ਉਹਦੀ ਸਪੋਰਟ ਦੇ ਵਿੱਚ ਆ ਗਏ ਕਿ ਮਜੀਠੀਆ ਸਾਹਿਬ ਨਾਲ ਬੜਾ ਧੱਕਾ ਹੋ ਰਿਹਾ, ਜਿਹਦੇ ਵਿੱਚ ਆਪਾਂ ਸੁਖਪਾਲ ਖਹਿਰਾ ਲਾ ਲਈਏ, ਰੰਧਾਵੇ ਵਰਗੇ, ਮੈਂ ਕਹਿੰਦਾ ravneet bittu ਵਰਗੇ, ਜਿਹੜੇ ਅੱਜ ਮਜੀਠੀਏ ਦੇ ਹੱਕ ਦੇ ਵਿੱਚ ਖੜ ਗਏ। ਇਹਦਾ ਮਤਲਬ ਜੇ ਦਾਲ 'ਚ ਕਾਲਾ ਹੈ। ਕਹਿੰਦੇ ਹੁੰਦੇ ਆ ਜਦੋਂ ਇਹਨਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਸੀ ਤਾਂ ਉਦੋਂ ਬੜੀ ਰਾਜਨੀਤੀ ਕਰਦੇ ਸੀ ਕਿ ਅਸੀਂ ਵੱਡੇ ਵੱਡੇ ਮਗਰਮੱਛਾਂ ਨੂੰ ਸਿੱਟਾਂਗੇ, ਐਂ ਕਰਾਂਗੇ, ਜੇ ਉਹ ਚਿੱਟਾ ਵੇਚਦਾ ਉਹਦੇ ਤੇ ਕਾਰਵਾਈ ਕਰਾਂਗੇ। ਜੇ ਅੱਜ ਕਿਸੇ ਸਰਕਾਰ ਨੇ ਉਹਦੇ ਤੇ ਕਾਰਵਾਈ ਕਰਦੇ ਪਏ ਆ ਤੇ ਅੱਜ ਉਹੀ ਜਿਹੜੇ ਬਿਆਨ ਦਿੰਦੇ ਸੀ ਅੱਜ ਉਹਦੇ ਪੱਖ ਦੇ ਵਿੱਚ ਭੁਗਤਦੇ ਪਏ ਆ। ਇਹਦਾ ਮਤਲਬ ਤੁਸੀਂ ਪੰਜਾਬ ਦੇ ਵਿੱਚ ਨਸ਼ਾ ਮੁਕਤ ਨਹੀਂ ਕਰਨਾ ਚਾਹੁੰਦੇ, ਤੁਸੀਂ ਇੱਕ ਰਾਜਨੀਤੀ ਖੇਡਣਾ ਚਾਹੁੰਦੇ ਕਿ ਸਾਡੀ ਸਰਕਾਰ ਬਣ ਜੇ ਕਿਸੇ ਵੀ ਤਰੀਕੇ, ਕਿਸੇ ਤੇ ਐਲੀਗੇਸ਼ਨ ਲਾ ਕੇ ਜਾਂ ਕਿਸੇ ਤਰੀਕੇ ਵੀ। ਹੁਣ ਕਹਿੰਦੇ ਅੱਜ ਮਜੀਠੀਆ ਸਾਹਿਬ ਦੀ ਕਹਿੰਦੇ ਅੱਜ ਪੇਸ਼ੀ ਆ, ਪੇਸ਼ੀ ਦੇ ਵਿੱਚ ਪਤਾ ਲੱਗੂਗਾ ਕਿ ਸਰਕਾਰ ਉਹਨਾਂ ਦੇ ਵਕੀਲ ਕਿੰਨੇ ਦਿਨਾਂ ਦਾ ਰਿਮਾਂਡ ਲੈਂਦੇ ਤੇ ਰਿਮਾਂਡ ਦੇ ਵਿੱਚ ਕੀ ਸਾਹਮਣੇ ਆਂਦਾ, ਕਿਉਂਕਿ ਬਈ ਕੋਰਟ ਦੇ ਵਿੱਚ ਫੈਸਲਾ ਤਾਂ ਜ਼ਰੂਰ ਆਣਾ ਹੀ ਆਣਾ, ਜਾਂ ਉਧਰਲੇ ਪੱਖ ਦੇ ਵਿੱਚ ਆਊਗਾ ਤੇ ਜਾਂ ਇੱਧਰਲੇ ਪੱਖ। ਜਿਹੜਾ ਬੰਦਾ ਇੰਨੀ ਪ੍ਰਾਪਰਟੀ ਰੱਖੀ ਫਿਰਦਾ, ਕੋਈ ਨਾ ਕੋਈ ਤਾਂ ਸਬੂਤ ਉਹਦੇ ਕੋਲ ਹੋਊਗਾ, ਕਿਉਂਕਿ ਗੈਰ ਕਾਨੂੰਨੀ ਪਤਾ ਪੋਲੀਟੀਕਲ ਵਾਲਿਆਂ ਨੂੰ ਕਿ ਜੇ ਮੈਂ ਧੱਕੇ ਨਾਲ ਕੋਈ ਨਜਾਇਜ਼ ਪ੍ਰਾਪਰਟੀ ਰੱਖੂੰਗਾ ਤਾਂ ਮੈਨੂੰ ਬਹੁਤ ਮਹਿੰਗਾ ਪਊਗਾ, ਕਿਉਂਕਿ ਜਿਹੜੀ ਵੀ ਵਿਰੋਧੀ ਧਿਰ ਦੇ ਵਿੱਚ ਪਾਰਟੀ ਹੁੰਦੀ ਆ ਉਹਦੇ ਨਾਲ ਕੋਈ ਨਾ ਕੋਈ ਉਹਦੇ ਪੁਆਇੰਟ ਲੋਕ ਸਾਹਮਣੇ ਰੱਖ ਕੇ ਉਹਦੇ ਤੇ ਕਾਰਵਾਈਆਂ ਕਰਾਉਂਦੇ ਆ। ਹੁਣ ਦੇਖਦੇ ਮਜੀਠੀਆ ਸਾਹਿਬ ਕਿਵੇਂ ਬਚਦੇ ਆ। ਹੋਰ ਨਾ ਪਿਛਲੀ ਵਾਰ ਵੀ ਕੁਝ ਮਹੀਨੇ ਅੰਦਰ ਰਹਿ ਕੇ ਆਏ ਸੀ, ਤਾਂ ਹੋਰ ਨਾ ਹੋ ਜੇ ਅੱਜ ਕੋਰਟ ਵੱਲੋਂ ਕੋਈ ਨਾ ਕੋਈ ਐਵੇਂ ਦਾ ਫੈਸਲਾ ਜੇ ਜਿਹਦੇ ਵਿੱਚ ਮਜੀਠੀਆ ਸਾਹਿਬ ਨੂੰ ਫੇਰ ਦੋ ਚਾਰ ਮਹੀਨੇ ਛੇ ਮਹੀਨੇ ਅੰਦਰ ਰਹਿਣਾ ਪੈ ਜੇ। ਹੁਣ ਇਹ ਸੱਚਾਈ ਕੀ ਆ ਇਹ ਸਾਹਮਣੇ ਆਊਗੀ। ਜਿਹੜੇ ਕਹਿੰਦੇ ਆ ਮਜੀਠੀਏ ਦੇ ਨਾਲ ਬਹੁਤ ਧੱਕਾ ਹੋਇਆ ਤਾਂ ਉਹ ਵੀ ਕਮੈਂਟ ਜ਼ਰੂਰ ਕਰਿਓ, ਤੇ ਜਿਹੜੇ ਸੋਚਦੇ ਆ, ਜਿਹੜੇ ਕਹਿੰਦੇ ਸੀ ਕਿ ਛੋਟੀਆਂ-ਛੋਟੀਆਂ ਮੱਛੀਆਂ ਨੂੰ ਤੁਸੀਂ ਫੜਦੇ ਪਏ ਆ, ਵੱਡੇ ਮਗਰਮੱਛਾਂ ਨੂੰ ਕਿਉਂ ਨਹੀਂ ਫੜਦੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਲੋਕਾਂ ਦੀ ਖੁਸ਼ੀ ਵੀ ਪਤਾ ਲੱਗੇ ਤੇ ਲੋਕਾਂ ਦਾ ਗਮ ਵੀ ਪਤਾ ਲੱਗੇ ਕਿ ਮਜੀਠੀਏ ਦੀ ਸਪੋਰਟ ਦੇ ਵਿੱਚ ਕਿੰਨੇ ਲੋਕ ਹੈ, ਕਿੰਨੇ ਮਜੀਠੀਏ ਨੂੰ ਅੱਜ ਵੀ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਸਰਕਾਰ ਮਜੀਠੀਏ ਵਰਗੇ ਲੀਡਰ ਹੋਣੇ ਚਾਹੀਦੇ ਆ। ਤੇ ਜਿਹੜੇ bhagwant maan ਤੋਂ ਖੁਸ਼ ਆ ਕਿ bhagwant maan ਨੇ ਜੋ ਕੰਮ ਕਰਕੇ ਦਿਖਾਤਾ ਸ਼ਾਇਦ ਅੱਜ ਤੱਕ ਕਿਸੇ ਸਰਕਾਰਾਂ ਨੇ ਕਰਕੇ ਨਹੀਂ ਦਿਖਾਇਆ, ਤੇ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।